ਜਿਹੜਾ ਵੀ ਇਸ ਸ਼ਬਦ ਨੂੰ ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਕਰੇਗਾ, ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰਦਿਆਂ ਸਮੇਂ ਕਰੇਗਾ, ਉਸ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਚਾਹੇ ਉਸ ਨੂੰ ਚਮੜੀ ਰੋਗ ਹੈ, ਚਾਹੇ ਉਸ ਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਲੱਗੀ ਹੋਈ ਹੈ, ਚਾਹੇ ਉਸ ਨੂੰ ਦਿਮਾਗੀ ਬਿਮਾਰੀ ਹੈ, ਚਾਹੇ ਉਸ ਨੂੰ ਮਾਨਸਿਕ ਰੋਗ ਹੈ, ਚਾਹੇ ਸਰੀਰਕ ਰੋਗ ਹੈ, ਕਿਸੇ ਵੀ ਤਰ੍ਹਾਂ ਦਾ ਰੋਗ, ਚਾਹੇ ਅੱਖਾਂ ਦਾ ਰੋਗ ਹੈ, ਕਿਸੇ ਵੀ ਪ੍ਰਕਾਰ ਦੇ ਰੋਗ ਨੂੰ ਇਹ ਪੰਜੇ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਠੀਕ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਵਿਰਕ ਉਰਫ GOHAR। ਅੱਜ ਇੱਕ ਇਤਿਹਾਸਿਕ ਸ਼ਬਦ ਤੇ ਇਤਿਹਾਸਿਕ ਅਸਥਾਨਾਂ ਦੇ ਨਾਲ ਜੁੜਿਆ ਹੋਇਆ ਸ਼ਬਦ ਤੁਹਾਡੇ ਅੱਗੇ ਪੇਸ਼ਕਸ਼ ਕਰਨ ਜਾ ਰਹੇ ਹਾਂ। ਬੜੇ ਚਿਰ ਤੋਂ ਉਡੀਕ ਸੀ, ਸਾਰਿਆਂ ਦੇ ਮੈਸੇਜ ਆ ਰਹੇ ਸੀ, ਦੁੱਖਾਂ ਨੂੰ ਦੂਰ ਕਰਨ ਦੇ ਲਈ ਕੋਈ ਐਸਾ ਸ਼ਬਦ ਦਿਓ ਜਿਹਦੇ ਨਾਲ ਸਾਡੇ ਦੁੱਖ ਮਿੰਟ ਸਕਿੰਟ ਦੇ ਵਿੱਚ ਹੀ ਖਤਮ ਹੋ ਜਾਣ, ਬਹੁਤੀ ਸਾਨੂੰ ਮੁਸ਼ੱਕਤ ਨਾ ਕਰਨੀ ਪਵੇ, ਸਾਨੂੰ ਘਾਲਣਾ ਨਾ ਘਾਲਣੀ ਪਵੇ। ਅਸੀਂ ਬਹੁਤ ਮੁਸ਼ਕਲ ਦੇ ਵਿੱਚ ਹਾਂ। ਤੇ ਅੱਜ ਜੋ ਸ਼ਬਦ ਜਿਹੜੇ ਅਸਥਾਨ ਦੇ ਨਾਲ ਜੁੜਿਆ ਹੋਇਆ ਹੈ, ਉਹ ਅਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਕ ਪਵਿੱਤਰ ਸਰਜ਼ਮੀਂ ਤੇ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਪੰਜ ਸਰੋਵਰਾਂ ਦੀ ਧਰਤੀ। ਸ੍ਰੀ ਅੰਮ੍ਰਿਤਸਰ ਨੂੰ ਪੰਜ ਸਰੋਵਰਾਂ ਦੀ ਧਰਤੀ ਹੋਣ ਦਾ ਮਾਣ ਪ੍ਰਾਪਤ ਹੈ, ਕਿਉਂਕਿ ਇੱਥੇ ਪੰਜ ਸਰੋਵਰ ਨੇ। ਉਹ ਸਰੋਵਰ ਜਿਹੜੇ ਸਰੋਵਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਰਾਮਦਾਸ ਦੀ ਯਾਦ ਦੇ ਵਿੱਚ ਬਣਾਏ। ਇਸ ਧਰਤੀ ਨੂੰ ਮਾਣ ਪ੍ਰਾਪਤ ਹੈ ਪੰਜੇ ਸਰੋਵਰਾਂ ਦੀ ਧਰਤੀ ਦਾ। ਇਸ ਵਾਸਤੇ ਜਦ ਵੀ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਆਓ, ਅੰਮ੍ਰਿਤਸਰ ਸਿਫਤੀ ਦਾ ਘਰ ਕਹਿੰਦੇ ਨੇ। ਇੱਥੇ ਸਿਫਤ ਸਲਾਹ ਦੇ ਗੀਤ ਗਾਏ ਜਾਂਦੇ ਨੇ। ਐਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ। ਅੰਦਰ ਪ੍ਰਵੇਸ਼ ਕਰਦਿਆਂ ਸਾਰ ਹੀ, ਇਹਦੀ ਹੱਦ ਦੇ ਵਿੱਚ ਪਹੁੰਚਦਿਆਂ ਸਾਰ ਹੀ, ਆ ਜਦ ਤੁਸੀਂ ਬਾਈਪਾਸ ਤੋਂ ਆਓ, ਜਿਹੜੇ ਮਰਜ਼ੀ ਬਾਈਪਾਸ ਤੋਂ ਆਓ, ਸ੍ਰੀ ਅੰਮ੍ਰਿਤਸਰ ਸਾਹਿਬ ਜਦ ਤੁਸੀਂ ਪ੍ਰਵੇਸ਼ ਕਰਦੇ ਹੋ, ਐਂਟਰ ਕਰਦੇ ਹੋ, ਇੱਕ ਸਿਫਤ ਸਲਾਹ ਦੇ ਗੀਤ ਹਵਾ ਦੇ ਵਿੱਚ ਮਹਿਸੂਸ ਹੁੰਦੇ ਨੇ। ਇਹ ਐਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਅੰਮ੍ਰਿਤ ਸਰੋਵਰਾਂ ਦੀ ਧਰਤੀ। ਅੰਮ੍ਰਿਤਸਰ ਤੋਂ ਭਾਵ ਅੰਮ੍ਰਿਤ ਸਰੋਵਰਾਂ ਦੀ ਧਰਤੀ, ਜਿੱਥੇ ਪੰਜ ਸਰੋਵਰ ਨੇ ਅੰਮ੍ਰਿਤ ਦੇ। ਇਹ ਅੰਮ੍ਰਿਤ ਦੇ ਪੰਜ ਸਰੋਵਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਰਾਮਦਾਸ ਜੀ ਯਾਦ ਦੇ ਵਿੱਚ ਬਣਾਏ। ਇੱਕ ਤਾਂ ਮੇਰੇ ਪਿਤਾ ਦੀ ਯਾਦ ਰਵੇ ਤੇ ਉਹਨਾਂ ਦੀਆਂ ਤਾਮੀਰੀ ਰੁਚੀਆਂ, ਉਹਨਾਂ ਦੀ ਕਲਾ ਇਹਨਾਂ ਸਰੋਵਰਾਂ ਦੇ ਵਿੱਚ ਵਰਤ ਸਕੇ। ਸੁਪਨਾ ਤਾਂ ਦੇਖਿਆ ਸੀ ਸ੍ਰੀ ਗੁਰੂ ਰਾਮਦਾਸ ਜੀ ਨੇ, ਤੇ ਪਰ ਉਹ ਸੁਪਨੇ ਨੂੰ ਉਹਨਾਂ ਦੇ ਹੋਣਹਾਰ ਪੁੱਤਰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੂਰਾ ਕੀਤਾ। ਪੰਜ ਸਰੋਵਰ ਬਣਾ ਕੇ ਰੱਖ ਦਿੱਤੇ। ਇਹ ਤੁਸੀਂ ਸ਼ੁਰੂ ਹੋ ਜਾਓ। ਪਹਿਲਾ ਸਰੋਵਰ ਸ੍ਰੀ ਸੰਤੋਖਸਰ ਸਾਹਿਬ, ਦੂਸਰਾ ਸਰੋਵਰ ਸ੍ਰੀ ਕੋਲਸਰ ਸਾਹਿਬ, ਤੀਸਰਾ ਸਰੋਵਰ ਸ੍ਰੀ ਵਿਵੇਕਸਰ ਸਾਹਿਬ, ਚੌਥਾ ਸਰੋਵਰ ਸ੍ਰੀ ਰਾਮਸਰ ਸਾਹਿਬ ਤੇ ਪੰਜਵਾਂ ਸਰੋਵਰ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਸਥਿਤ ਗੁਰੂ ਰਾਮਦਾਸ ਦਾ ਸਰੋਵਰ। ਉਹ ਅੰਮ੍ਰਿਤ ਸਰੋਵਰ ਜਿੱਥੇ ਕਾਂ ਵੀ ਹੰਸ ਬਣ ਕੇ ਨਿਕਲ ਗਏ, ਜਿੱਥੇ ਦੁੱਖ ਭੰਜਨੀ ਦੇ ਪਤੀ ਨੂੰ ਕੋੜ ਪਿਆ ਹੋਇਆ ਉਹ ਵੀ ਸੁਰਜੀਤ ਹੋ ਕੇ ਨਿਕਲਿਆ, ਜਿੱਥੇ ਜਿਹੜਾ ਵੀ ਰੋਗੀ ਗਿਆ ਉਹ ਰੋਗ ਰਹਿਤ ਹੋ ਕੇ ਨਿਕਲਿਆ। ਇਹ ਪੰਜ ਸਰੋਵਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਹੁਣ ਅੱਜ ਦਾ ਜੋ ਸ਼ਬਦ ਇਹ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਇਹ ਸ਼ਬਦ ਇਹਨਾਂ ਸਰੋਵਰਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਜਿਹੜਾ ਵੀ ਇਸ ਸ਼ਬਦ ਨੂੰ ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਕਰੇਗਾ, ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰਦਿਆਂ ਸਮੇਂ ਕਰੇਗਾ, ਉਸ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਚਾਹੇ ਉਸ ਨੂੰ ਚਮੜੀ ਰੋਗ ਹੈ, ਚਾਹੇ ਉਸ ਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਲੱਗੀ ਹੋਈ ਹੈ, ਚਾਹੇ ਉਸ ਨੂੰ ਦਿਮਾਗੀ ਬਿਮਾਰੀ ਹੈ, ਚਾਹੇ ਉਸ ਨੂੰ ਮਾਨਸਿਕ ਰੋਗ ਹੈ, ਚਾਹੇ ਸਰੀਰਕ ਰੋਗ ਹੈ, ਕਿਸੇ ਵੀ ਤਰ੍ਹਾਂ ਦਾ ਰੋਗ, ਚਾਹੇ ਅੱਖਾਂ ਦਾ ਰੋਗ ਹੈ, ਕਿਸੇ ਵੀ ਪ੍ਰਕਾਰ ਦੇ ਰੋਗ ਨੂੰ ਇਹ ਪੰਜੇ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਠੀਕ ਹੋ ਜਾਣਗੇ। ਹੁਣ ਐਸਾ ਕਿਹੜਾ ਸ਼ਬਦ ਹੈ ਜਿਹੜਾ ਦੁੱਖਾਂ ਤੋਂ ਦੂਰ ਕਰ ਦੇਵੇਗਾ, ਜਿਹੜਾ ਇਹਨਾਂ ਪੰਜਾਂ ਸਰੋਵਰਾਂ ਦੇ ਵਿੱਚ ਰਚਿਆ ਹੋਇਆ ਹੈ, ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਕਰਨਾ ਹੈ। ਇਹ ਸ਼ਬਦ ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਦੁਪਦੇ, ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਬਸ ਇੱਥੋਂ ਤੱਕ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਦੁਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਇਹ ਪੰਜੇ ਸਰੋਵਰਾਂ ਤੇ ਜਾ ਕੇ ਇਹ ਸ਼ਬਦ ਜਦ ਵੀ ਤੁਸੀਂ ਇਸ਼ਨਾਨ ਕਰਨਾ, ਸ੍ਰੀ ਸੰਤੋਖਸਰ ਸਾਹਿਬ ਜਾ ਕੇ ਪੰਜ ਚੁੱਭੀਆਂ ਲਾਉਣੀਆਂ ਤੇ ਪੰਜੇ ਵਾਰੀ ਇਹ ਸ਼ਬਦ ਦਾ ਜਾਪ ਰੱਖਣਾ। ਸ੍ਰੀ ਬਿਬੇਕਸਰ ਸਾਹਿਬ ਜਾਣਾ, ਉੱਥੇ ਪੰਜ ਚੁੱਭੀਆਂ ਲਾ ਕੇ ਇਹ ਪੰਜ ਵਾਰੀ ਪੜ੍ਹਨਾ। ਸ੍ਰੀ ਕੋਲਸਰ ਸਾਹਿਬ ਜਾਣਾ, ਉੱਥੇ ਪੰਜ ਚੁੱਭੀਆਂ ਲਾਉਂਦੇ ਸਮੇਂ ਪੰਜ ਵਾਰੀ ਪੜ੍ਹਨਾ। ਸ੍ਰੀ ਰਾਮਸਰ ਸਾਹਿਬ ਜਾਣਾ, ਉੱਥੇ ਸਰੋਵਰ ਦੇ ਵਿੱਚ ਪੰਜ ਚੁੱਭੀਆਂ ਲਾ ਕੇ ਪੰਜ ਵਾਰੀ ਪੜ੍ਹਨਾ। ਤੇ ਪੰਜਵਾਂ ਸਰੋਵਰ ਸ੍ਰੀ ਹਰਮੰਦਰ ਸਾਹਿਬ, ਸ੍ਰੀ ਗੁਰੂ ਰਾਮਦਾਸ ਜੀ ਦਾ ਸਰੋਵਰ, ਉੱਥੇ ਪੰਜ ਚੁੱਭੀਆਂ ਲਾਉਂਦੇ ਸਮੇਂ ਪੰਜ ਵਾਰੀ ਜਾਪ ਕਰਨਾ ਇਸ ਸ਼ਬਦ ਦਾ। ਤੇ ਜਿਹੜਾ ਵੀ ਇਸ ਤਰ੍ਹਾਂ ਕਰਦਾ ਜਾਏਗਾ, 5 ਦਿਨ ਲਗਾਤਾਰ ਇਸ਼ਨਾਨ ਕਰੇ ਇਹਨਾਂ ਪੰਜਾਂ ਸਰੋਵਰਾਂ ਦੇ ਵਿੱਚ ਆ ਕੇ, ਉਹਦੇ ਸਾਰੇ ਦੁੱਖ ਕੱਟੇ ਜਾਣਗੇ, ਉਹਦੇ ਸਾਰੇ ਰੋਗ ਦੂਰ ਹੋ ਜਾਣਗੇ। ਫਿਰ ਕੀ ਹੋਇਆ, ਸਰੀਰ ਨੂੰ ਰੋਗ ਲੱਗੇ, ਦੁੱਖ ਲੱਗੇ, ਇਹਦੇ ਨਾਲ ਨਾਲ ਦਵਾ ਦਾਰੂ ਵੀ ਮੌਜੂਦ ਹੈ। ਹਰ ਇੱਕ ਰੋਗ ਦੀ ਹਰ ਇੱਕ ਰੋਗ ਜੇਕਰ ਮੌਜੂਦ ਹੈ ਤੇ ਉਹਦਾ ਤੋੜ ਵੀ ਬਣਿਆ ਹੈ। ਤੇ ਜਿਹੜਾ ਵੀ ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰਦੇ ਸਮੇਂ ਇਹ ਪੰਜ ਵਾਰ ਸ਼ਬਦ ਪੜ੍ਹੇਗਾ, ਉਹਦੇ ਦੁੱਖ ਰੋਗ ਸਾਰੇ ਕੱਟੇ ਜਾਣਗੇ। ਇਹ ਪੰਜੇ ਸਰੋਵਰ ਬਣਾਏ ਹੀ ਇਸ ਵਾਸਤੇ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਿ ਜਿਹੜਾ ਵੀ ਇਹਨਾਂ ਸਰੋਵਰਾਂ ਤੇ ਆ ਕੇ ਇਸ਼ਨਾਨ ਕਰੇ, ਉਹਦੇ ਸਾਰੇ ਰੋਗ ਕੱਟੇ ਜਾਣਗੇ, ਚਾਹੇ ਉਹ ਮਾਨਸਿਕ ਰੋਗ ਹੈ, ਚਾਹੇ ਤਨ ਦੇ ਰੋਗ ਨੇ, ਚਾਹੇ ਸਰੀਰਕ ਨੇ, ਚਾਹੇ ਮਨ ਦੇ ਵਿੱਚ ਬੁਰੇ ਵਿਕਾਰਾਂ ਦੇ ਨਾਲ ਉਪਜੇ ਹੋਏ ਰੋਗ ਨੇ। ਕੁਝ ਰੋਗ ਦਿਸਦੇ ਨੇ, ਕੁਝ ਨਹੀਂ ਦਿਸਦੇ। ਇਹ ਸਾਰੇ ਰੋਗਾਂ ਨੂੰ ਕੱਟਣ ਦੇ ਵਿੱਚ ਸਮਰੱਥ ਹੈ ਸ਼ਬਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਕਿਉਂਕਿ ਇਹ ਸਾਰੇ ਸਰੋਵਰ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਹੀ ਨੇ, ਇਸ ਵਾਸਤੇ ਆਖਿਆ ਰਾਮਦਾਸ ਸਰੋਵਰ ਨਾਤੇ। ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੈ। ਸੋਰਠ ਮਹੱਲਾ ਪੰਜਵਾਂ ਘਰ ਤੀਜਾ ਦੁਪਦੇ। ਰਾਮਦਾਸ ਸਰੋਵਰ ਨਾਤੇ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਮੌਜੂਦ ਪੰਜੇ ਸਰੋਵਰ ਗੁਰੂ ਰਾਮਦਾਸ ਜੀ ਮਹਾਰਾਜ ਦੀ ਯਾਦ ਦੇ ਵਿੱਚ ਬਣਾਏ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹਨਾਂ ਦੇ ਪੁੱਤਰ ਨੇ। ਸਭ ਉਤਰੇ ਪਾਪ ਕਮਾਤੇ, ਮਹਾਰਾਜ ਕਹਿੰਦੇ ਸਾਰੇ ਹੀ ਪਾਪ ਕੱਟੇ ਜਾਣਗੇ ਇਹਨਾਂ ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰਨ ਦੇ ਨਾਲ। ਨਿਰਮਲ ਹੋਏ ਕਰ ਇਸ਼ਨਾਨਾ, ਜਿਹੜਾ ਵੀ ਇਸ਼ਨਾਨ ਕਰੇਗਾ ਉਹਦਾ ਮਨ ਤੇ ਤਨ ਨਿਰਮਲ ਹੋ ਜਾਏਗਾ। ਗੁਰ ਪੂਰੇ ਕੀਨੇ ਦਾਨਾ, ਇਹ ਐਸੇ ਪੂਰੇ ਗੁਰੂ ਦੀ ਯਾਦ ਦੇ ਵਿੱਚ ਬਣੇ ਨੇ ਜਿਸ ਗੁਰੂ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਹੈ। ਇਹ ਉਹਦੀ ਯਾਦ ਦੇ ਵਿੱਚ ਸਰੋਵਰ ਨੇ, ਪੰਜੇ ਸਰੋਵਰ। ਤੇ ਬਲਹਾਰੇ ਜਾਈਏ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਇਹ ਉਹ ਮਾਝੇ ਦੀ ਧਰਤੀ ਹੈ ਜਿੱਥੇ ਪੰਜਾਂ ਸਰੋਵਰਾਂ ਨੂੰ ਬਣਾ ਕੇ ਰੱਖ ਦਿੱਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਇਹ ਸਿਫਤੀ ਦਾ ਘਰ, ਇੱਥੇ ਸਿਫਤ ਸਲਾਹ ਦੇ ਗੀਤ ਗਾਏ ਜਾਂਦੇ ਨੇ। ਐਸੀ ਮਾਝੇ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਪ੍ਰਵੇਸ਼ ਕਰਦਿਆਂ ਹੀ ਇਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰੂਹਾਨੀਅਤ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਮਰਜ਼ੀ ਪਾਸੇ ਤੋਂ ਤੁਸੀਂ ਆਓ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਇਹ ਅੰਮ੍ਰਿਤ ਸਰੋਵਰਾਂ ਦੀ ਧਰਤੀ ਹੈ, ਇਹ ਸਿਫਤ ਸਲਾਹ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਅਵਤਾਰਾਂ ਦੀ ਧਰਤੀ ਹੈ, ਇਹ ਐਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ। ਇੱਥੇ ਇਹਦੇ ਕਣ ਕਣ ਦੇ ਵਿੱਚ ਅੰਮ੍ਰਿਤ ਦੇ ਗੀਤ ਨੇ, ਇਹਦੇ ਕਣ ਕਣ ਦੇ ਵਿੱਚ ਸਿਫਤ ਸਲਾਹ ਦੇ ਗੀਤ ਨੇ। ਇਹ ਐਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਬੜੀ ਮਨਮੋਹਕ ਹੈ, ਮਨ ਨੂੰ ਮੋਹਣ ਵਾਲੀ ਹੈ, ਦਿਲਾਂ ਨੂੰ ਛੂਹਣ ਵਾਲੀ ਹੈ ਤੇ ਸਾਡੇ ਦੁੱਖਾਂ, ਰੋਗਾਂ, ਕਲੇਸ਼ਾਂ ਤੇ ਕਸ਼ਟਾਂ ਨੂੰ ਦੂਰ ਕਰਨ ਵਾਲੀ ਹੈ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ। ਤੇ ਜਿਹੜੇ ਇੱਥੋਂ ਦੇ ਨਿਵਾਸੀ ਨੇ, ਉਹਨਾਂ ਨੂੰ ਵੀ ਇਹਨਾਂ ਪੰਜਾਂ ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰਨਾ ਚਾਹੀਦਾ। ਤੇ ਜਿਹੜੇ ਵੀ ਬਾਹਰੋਂ ਆਉਣ ਇਸ਼ਨਾਨ ਕਰਨ ਦੇ ਲਈ, ਉਹ ਜ਼ਰੂਰ ਇਹਨਾਂ ਪੰਜਾਂ ਸਰੋਵਰਾਂ ਤੇ ਆ ਕੇ ਇਸ ਸ਼ਬਦ ਦਾ ਉਚਾਰਨ ਕਰਨ। ਮੈਂ ਫਿਰ ਸ਼ਬਦ ਦੱਸ ਦਿਆਂ, ਚਾਹੇ ਕੋਈ ਹਿੰਦੂ ਹੈ, ਬੋਧੀ ਹੈ, ਜੈਨੀ ਹੈ, ਮੁਸਲਮ ਹੈ, ਈਸਾਈ ਹੈ, ਕੋਈ ਵੀ ਆ ਕੇ ਇਹਨਾਂ ਪੰਜਾਂ ਸਰੋਵਰਾਂ ਤੇ ਦਰਸ਼ਨ ਕਰ ਸਕਦਾ ਤੇ ਉੱਥੇ ਇਸ਼ਨਾਨ ਕਰਕੇ ਆਪਣੇ ਦੁੱਖ ਰੋਗ ਕੱਟ ਸਕਦਾ ਹੈ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ, ਦੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਇਹ ਇਤਿਹਾਸਿਕ ਸਥਾਨ ਦੇ ਨਾਲ ਜੁੜਿਆ ਹੋਇਆ ਇਤਿਹਾਸਿਕ ਸ਼ਬਦ ਅਸੀਂ ਪੜ੍ਹ ਕੇ ਆਪਣੇ ਦੁੱਖ ਦੂਰ ਕਰੀਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ ਐਂਡ ਸ਼ੇਅਰ ਕਰ ਦਵੋ ਤੇ ਸਾਰਿਆਂ ਤੱਕ ਇਹ ਸਭ ਤੋਂ ਕੀਮਤੀ ਇਨਫੋਰਮੇਸ਼ਨ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।